ਟਿੱਚਰਾਂ ਦੂਜਿਆਂ ਨੂੰ ਕਰਦੇ ਨੇ, ਗੁਨਾਹਗਾਰ ਆਪ ਨੇ। ਅੱਜ ਜਿਹੜਾ ਭਗਵੰਤ ਮਾਨ ਨੇ ਗੋਲਡੀ ਨੂੰ ਲਗਿਆ ਆਮ ਆਦਮੀ ਪਾਰਟੀ 'ਚ, ਮੈਂ ਹੁਣ ਸਮਝ ਗਿਆ ਚੰਗੀ ਤਰ੍ਹਾਂ ਨਾਲ ਕਿ ਅੰਦਰੋਂ ਹਿੱਲ ਚੁੱਕਾ ਉਹ। ਉਹਨੇ ਆਪਣੀ ਘਬਰਾਹਟ ਦਾ ਸਬੂਤ ਦਿੱਤਾ। ਇੱਕ ਪਾਸੇ ਕਹੀ ਜਾਂਦਾ ਤੇਰਾਂ ਦੀਆਂ ਤੇਰਾਂ ਜਿੱਤਾਂਗੇ। ਬਈ ਜੇ ਤੂੰ ਤੇਰਾਂ ਦੀਆਂ ਤੇਰਾਂ ਜਿੱਤਦਾ, ਤੈਨੂੰ ਗੋਲਡੀ ਦੀ ਸਪੋਰਟ ਦੀ ਕੀ ਲੋੜ ਪੈ ਗਈ ਹੈ? ਹੁਣ ਇੱਥੋਂ ਅਹਿਸਾਸ ਲਾਓ ਕਿ ਉਹਨੂੰ ਆਪਣਾ ਹਾਰ ਦਾ ਡਰ ਸਤਾ ਰਿਹਾ ਹੈ, ਉਹਨੂੰ ਗੋਲਡੀ ਵੀ ਚਾਹੀਦਾ। ਆਉਣ ਵਾਲੇ ਦਿਨਾਂ 'ਚ ਕੋਈ ਹੋਰ ਵੀ ਲਿਜਾ ਸਕਦੇ, ਕਿਉਂਕਿ ਦੇਖੋ ਮੇਰੇ ਖਿਲਾਫ ਬਹੁਤ ਸ਼ਕਤੀਆਂ ਇਕੱਠੀਆਂ ਹੋਣੀਆਂ, ਮੇਰੇ ਤੇ ਹਮਲਾ ਵੀ ਕਰਾ ਸਕਦੇ, ਮੈਨੂੰ ਜਿਸਮਾਨੀ ਤੌਰ ਤੇ ਵੀ ਖਤਮ ਕਰ ਸਕਦੇ ਆ, ਕਿਉਂਕਿ ਮੈਂ ਚੁੱਭਦਾ ਹੀ ਬਹੁਤ ਹਾਂ ਉਹਨਾਂ ਨੂੰ, ਉਤਲਿਆਂ ਨੂੰ ਵੀ ਚੁੱਭਦਾ, ਇਹਨੂੰ ਵੀ ਚੁੱਭਦਾ, ਏਜੰਸੀਆਂ ਨੂੰ ਵੀ ਚੁੱਭਦਾ। ਇਸ ਕਰਕੇ ਬਹੁਤ ਸਾਜ਼ਿਸ਼ਾਂ ਹੋਣਗੀਆਂ ਤੇ ਮੈਨੂੰ ਕੌਣ ਬਚਾ ਸਕਦਾ? ਮੈਨੂੰ ਸਿਰਫ ਤੁਸੀਂ ਬਚਾ ਸਕਦੇ। ਮੇਰੀ ਜਿਹੜੀ ਡੋਰ ਹੈ ਜ਼ਿੰਦਗੀ ਦੀ ਔਰ ਮੇਰਾ ਜਿਹੜਾ ਭਵਿੱਖ ਆ ਤੁਹਾਡੇ ਹੱਥ ਵਿੱਚ ਆ। ਤੁਸੀਂ ਦੇਖਣਾ ਵਾ ਕਿ ਕੀ ਅਸੀਂ ਪੰਜਾਬ ਦੇ ਵਿੱਚ ਜਿਹੜਾ ਆਦਮੀ ਕੋਈ ਗੱਲ ਕਰ ਰਿਹਾ, ਅਸੀਂ ਪੰਜਾਬ ਦੇ ਉਸ ਬੰਦੇ ਨਾਲ ਖੜਨਾ ਵਾ ਕਿ ਜਾਂ ਜਿਹੜੇ ਕੇਜਰੀਵਾਲ ਨੂੰ ਆਪਣਾ ਪਿਓ ਕਹਿੰਦੇ ਨੇ। ਸਾਰੇ ਕਹਿੰਦੇ ਨੇ, ਇਹਨਾਂ ਦੇ ਐਮਐਲਏ ਕਹਿੰਦੇ ਕੇਜਰੀਵਾਲ ਸਾਡਾ ਪਿਓ ਆ। ਮੈਂ ਗੁਰੂ ਗੋਬਿੰਦ ਸਿੰਘ ਨੂੰ ਆਪਣਾ ਪਿਓ ਕਹਿੰਦਾ। ਬਸ ਇਹੀ ਅੰਤਰ ਸਮਝ ਲਓ ਤੁਸੀਂ ਇਹਨਾਂ ਦਾ ਤੇ ਸਾਡਾ ਜਿਹੜਾ ਹੈਗਾ ਵਾ। ਔਰ ਗੋਲਡੀ ਨੂੰ ਲੈ ਕੇ ਗਿਆ ਜੀ। ਪਰਸੋਂ ਚੌਥ ਤੱਕ ਗੋਲਡੀ ਸਾਡੇ ਸੋਹਲੇ ਗਾ ਰਿਹਾ ਸੀਗਾ ਕਿ ਖਹਿਰਾ ਬਹੁਤ ਅੱਛਾ ਆਦਮੀ, ਫਾਈਟਰ ਆ। ਦੋਵਾਂ ਤਿੰਨਾਂ ਦਿਨਾਂ ਦੇ ਵਿੱਚ ਕੀ ਹੋ ਗਿਆ? ਅਸਲ ਵਿੱਚ ਕੀ ਕਹਾਣੀ ਆ ਕਿ ਇਹ ਪੁਲਿਸ ਜਿਹੜੀ ਇਹਨਾਂ ਦੇ ਰੱਖੀ ਭਗਵੰਤ ਮਾਨ ਦੀ, ਇਹ ਦੂਜਿਆਂ ਨੂੰ ਇਨਕੁਆਇਰੀਆਂ ਖੋਲ ਕੇ ਉਹਨਾਂ ਨੂੰ ਡਰਾਉਂਦੇ ਨੇ। ਸਾਡਾ ਚੱਬੇਵਾਲ ਇੱਕ ਐਮਐਲਏ, ਉਹ ਚੱਬੇਵਾਲ ਇਲਾਕਾ ਹੀ ਆ ਹੁਸ਼ਿਆਰਪੁਰ ਚ, ਉਹਦੀ ਕਾਂਗਰਸ ਦੇ ਐਮਐਲਏ ਨੂੰ ਪਿਛਲੇ ਦਿਨਾਂ 'ਚ ਲੈ ਗਏ। ਇੱਕ ਪਾਸੇ ਕਹੀ ਜਾਂਦੇ ਤੇਰਾਂ ਦੀਆਂ ਤੇਰਾਂ ਜਿੱਤਾਂਗੇ। ਉਹ ਭਲਿਓ ਲੋਕੋ, ਤੁਹਾਡੇ ਕੋਲ ਤੇ ਤੇਰਾਂ ਬੰਦੇ ਹੈ ਨਹੀਂਗੇ ਲੜਾਉਣ ਵਾਸਤੇ। ਕੌਣ ਲੜਾਏ ਨੇ ਇਹਨਾਂ ਨੇ? ਪੰਜ ਮਿਨਿਸਟਰ, ਤਿੰਨ ਐਮਐਲਏ, ਤਿੰਨ ਤਿਤਲੀਆਂ ਤੇ ਇੱਕ ਕਮੇਡੀਅਨ। ਕਿਹੜਾ ਆਮ ਆਦਮੀ ਪਾਰਟੀ ਦਾ ਦੱਸੋ ਮੈਨੂੰ ਵਲੰਟੀਅਰ ਜਿਹੜਾ ਪਿੰਡਾਂ ਚੋਂ ਟਿਕਟ ਦਿੱਤੀ ਇਸ ਨੇ? ਜਿਹੜੀਆਂ ਤਿਤਲੀਆਂ ਕਹਿਣ ਦਾ ਜਿਹੜਾ ਸ਼ਬਦ ਇਹਨੇ ਆਪ ਹੀ ਕੱਢਿਆ ਸੀਗਾ। ਔਰ ਦੇਖੋ, ਜਦੋਂ ਜਲੰਧਰ ਦਾ ਇੱਕ ਕੈਂਡੀਡੇਟ ਇਹਨਾਂ ਨੇ ਨਾਮਜ਼ਦ ਕੀਤਾ ਰਿੰਕੂ, ਉਹ ਟਿਕਟ ਸਮੇਤ ਹੀ ਭੱਜ ਗਿਆ ਹੁਣੇ ਬੀਜੇਪੀ 'ਚ। ਫਿਰ ਇਹਨਾਂ ਨੇ ਅਕਾਲੀ ਦਲ ਦਾ ਬੰਦਾ ਪੱਟਿਆ ਇੱਕ ਉੱਥੇ, ਔਰ ਹੁਸ਼ਿਆਰਪੁਰ ਵਿੱਚ ਸਾਡਾ ਕਾਂਗਰਸ ਦਾ ਪੱਟਿਆ, ਫਤਿਹਗੜ੍ਹ ਵਿੱਚ ਕਾਂਗਰਸ ਦਾ। ਜਿਹੜੀ ਪਾਰਟੀ ਕੋਲ ਆਪਣੇ ਬੰਦੇ ਹੀ ਹੈ ਨਹੀਂਗੇ, ਉਹ ਕਿੱਦਾਂ ਕਹਿ ਸਕਦੇ ਤੇਰਾਂ ਦੀਆਂ ਤੇਰਾਂ ਜਿੱਤ? ਔਰ ਜਿਹੜੇ ਰੋਜ਼ ਗਾਲਾਂ ਕੱਢਦੇ ਨੇ ਅਕਾਲੀ ਬੜੇ ਮਾੜੇ, ਕਾਂਗਰਸੀ ਬੜੇ ਮਾੜੇ, ਤੇ ਭਾਈ ਤੇ ਫਿਰ ਤੁਸੀਂ ਉਹਨਾਂ ਦੇ ਉਮੀਦਵਾਰ ਕਿਉਂ ਚੱਕ ਰਹੇ ਹੈਗੇ ਆ? ਜੇ ਕਾਂਗਰਸ ਤੇ ਅਕਾਲੀ ਏਡੇ ਮਾੜੇ ਨੇ ਤੇ ਫਿਰ ਉਹਨਾਂ ਦੇ ਬੰਦੇ ਕਿਉਂ ਤੁਸੀਂ ਪੱਟ ਰਹੇ ਹੋ? ਤੇ ਕਿਹੋ ਜਿਹੀ ਤੁਹਾਡੇ ਕੋਲ ਕੋਈ ਦਵਾਈ ਹੈਗੀ ਆ ਕਿ ਕੱਲ ਬਹੁਤ ਮਾੜੇ ਸੀਗੇ ਤੇ ਅੱਜ ਉਹ ਦੁੱਧ ਧੋਤੇ ਹੋ ਗਏ ਨੇ ਜਦੋਂ ਉਮੀਦਵਾਰ ਉਮੀਦਵਾਰ ਬਣ ਗਏ ਨੇ? ਸੋ ਇਸ ਲਈ ਮੈਂ ਝਾੜੂ ਦੇ ਸਾਰੇ ਆਪਣੇ ਵੋਲੰਟੀਅਰਸ ਨੂੰ ਇਸ ਤੁਹਾਡੇ ਸੋਸ਼ਲ ਮੀਡੀਆ ਜ਼ਰੀਏ, ਤੁਹਾਡੇ ਜ਼ਰੀਏ ਮੈਂ ਅਪੀਲ ਕਰਨਾ ਚਾਹੁੰਦਾ ਕਿ ਤੁਸੀਂ ਸਾਰੇ ਹੈਗੇ ਅੱਛੇ ਬੰਦੇ, ਤੁਹਾਡਾ ਨਹੀਂ ਕਸੂਰ।
ਤੁਹਾਡਾ ਉਤਲੇ ਲੀਡਰਾਂ ਨੇ ਵਾਅਦਾ ਖਿਲਾਫੀ ਕੀਤੀ ਹੈ, ਆਪਣੇ ਵਾਅਦੇ ਤੋੜੇ ਨੇ। ਇਦਾਂ ਹੀ ਅਕਾਲੀਆਂ ਨੂੰ ਕਹਿਣਾ ਚਾਹੁੰਦਾ। ਮੈਂ ਅਕਾਲੀ ਦਲ ਨੂੰ ਕਦੀ ਮਾੜਾ ਨਹੀਂ ਕਿਹਾ ਅੱਜ ਤੱਕ। ਲੀਡਰਾਂ ਨੂੰ ਮਾੜਾ ਕਹਿਣਾ ਜਿਨ੍ਹਾਂ ਨੇ ਬੇਅਦਬੀਆਂ ਕਰਾਈਆਂ, ਜਿਨ੍ਹਾਂ ਨੇ ਬਹਿਬਲ 'ਚ ਕਤਲ ਕੀਤੇ, ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਤੇ ਐਸਜੀਪੀਸੀ ਦਾ ਦੁਰਉਪਯੋਗ ਕੀਤਾ, ਆਪਣੇ ਗੂਠਿਆਂ ਦੇ ਥੱਲੇ ਰੱਖਿਆ, ਲਿਫਾਫਿਆਂ 'ਚੋਂ ਐਸਜੀਪੀਸੀ ਦੇ ਪ੍ਰਧਾਨ ਕੱਢਦੇ ਨੇ, ਮੈਂ ਉਹਨਾਂ ਨੂੰ ਮਾੜਾ ਕਹਿਣਾ ਵਾਂ। ਥੱਲੜੇ ਵਰਕਰ ਬਹੁਤ ਚੰਗੇ ਨੇ, ਉਹ ਤਾਂ ਅੱਜ ਵੀ ਮੋਰਚਾ ਲਾਉਣ ਨੂੰ ਤਿਆਰ ਹੈ। ਉੱਪਰਲੀ ਲੀਡਰਸ਼ਿਪ ਵਿਕ ਗਈ ਹੈ। ਉੱਪਰਲੀ ਲੀਡਰਸ਼ਿਪ, ਜਿਹੜੇ ਬਾਦਲ ਦਾ ਟੱਬਰ ਆ, ਉਹ ਹਜ਼ਾਰਾਂ ਕਰੋੜਾਂ ਦੇ ਮਾਲਕ ਬਣ ਗਏ। ਆਪਾਂ ਤਾਂ ਹਾਲੇ ਵੀ ਉੱਥੇ ਹੀ ਖੜੇ ਆ, ਉੱਥੇ ਹੀ ਬੈਠੇ ਆ, ਉਹੀ ਗਰੀਬ ਆ, ਉਹੀ ਕਿਰਤ ਕਰਦੇ ਆ, ਉਹੀ ਵੰਡ ਕੇ ਛਕਦੇ ਆ, ਉਸੇ ਲੰਗਰ ਪੰਗਤ 'ਚ ਬਹਿੰਦੇ ਆ। ਇਸ ਕਰਕੇ ਮੈਂ ਸਾਰੀਆਂ ਪਾਰਟੀਆਂ ਦੇ ਕੇਡਰ ਨੂੰ ਅਪੀਲ ਕਰੂੰਗਾ ਕਿ ਪਾਰਟੀ ਬਾਜ਼ੀ ਤੋਂ ਉੱਤੇ ਉੱਠ ਕੇ ਮੇਰਾ ਸਾਥ ਦਿਓ।